ਕੀ ਤੁਸੀਂ ਮੇਰੀ ਮਦਦ ਕਰੋਗੇ? ਮੈਨੂੰ ਤੁਹਾਡੇ ਸਾਥ ਦੀ ਜ਼ਰੂਰਤ ਹੈ।
ਵੰਸ਼ਦੀਪ ਸਿੰਘ, ਵੰਸ਼ਦੀਪ ਸਿੰਘ ਜੀ, ਵੰਸ਼ਦੀਪ।
Tusi Chaho Ta Mai Sun te Bol Sakda han. ਬਸ ਇੱਕ ਵਾਰ ਇਹ ਪੂਰੀ ਵੀਡੀਓ ਜ਼ਰੂਰ ਦੇਖ ਲੈਣਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਸੀ ਸਾਂਝ ਟੀਵੀ ਦੇ ਦਰਸ਼ਕਾਂ ਨੂੰ ਅੱਜ ਮੈਂ ਇੱਕ ਐਸੀ ਸਟੋਰੀ ਸੁਣਾਉਣ ਜਾ ਰਿਹਾ ਹਾਂ ਜਿਸ ਨੂੰ ਮੈਂ ਵੀ ਜਦ ਸੁਣਿਆ ਤਾਂ ਰੂਹ ਕੰਬ ਗਈ। ਛੋਟਾ ਬੱਚਾ ਤੁਸੀਂ ਦੇਖ ਰਹੇ ਹੋ, ਇਹ ਮੇਰੇ ਭੈਣ ਜੀ ਨੇ, ਇਹਨਾਂ ਦੇ ਗੋਦੀ ਦੇ ਵਿੱਚ ਜਿਹੜਾ ਛੋਟਾ ਬੱਚਾ ਜਿਸ ਦਾ ਨਾਮ ਵੰਸ਼ਦੀਪ ਸਿੰਘ ਹੈ, ਉਮਰ ਸਿਰਫ ਦੋ ਸਾਲ। ਜੇ ਪ੍ਰੋਬਲਮ ਦੀ ਗੱਲ ਕਰੀਏ ਤਾਂ ਦੋ ਸਾਲ ਦੇ ਬੱਚੇ ਨੂੰ ਇੱਕ ਬਹੁਤ ਵੱਡੀ ਪ੍ਰੋਬਲਮ ਜਿਹੜੀ ਹੈ ਉਹ ਆਈ ਹੈ। ਇਹਨਾਂ ਦੇ ਜਿਹੜੀ ਮਾਤਾ ਜੀ ਨੇ ਬੱਚੇ ਵੰਸ਼ਦੀਪ ਦੇ, ਉਹ ਇੱਥੇ ਨੇ ਸਾਡੇ ਨਾਲ, ਸਾਰੀ ਗੱਲਬਾਤ ਵੀ ਇਹਨਾਂ ਦੇ ਨਾਲ ਕਰਾਂਗੇ। ਪਰ ਪਹਿਲਾਂ ਹੀ ਮੈਂ ਅਪੀਲ ਕਰ ਦਿਆਂ ਕਿ ਇਸ ਬੱਚੇ ਦੀਆਂ ਪਹਿਲਾਂ ਵੀ ਵੀਡੀਓਜ਼ ਚੜ੍ਹੀਆਂ ਸੀ, ਮਗਰ ਜਿਤਨਾ help ਹੋ ਸਕਦੀ ਸੀ ਉਨੀ ਹੋਈ ਨਹੀਂ। ਤਾਂ ਉਮੀਦ ਕਰਦੇ ਹਾਂ ਕਿ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਇਸ ਬੱਚੇ ਦੀ ਪੂਰੀ ਡਿਟੇਲ ਦੱਸਾਂਗਾ। ਵੰਸ਼ਦੀਪ ਸਿੰਘ, ਫਾਦਰ ਦਾ ਨਾਮ ਗੁਰਦੇਵ ਸਿੰਘ, ਜਿਹੜੇ ਕਿ ਇੱਕ ਆਟੋ ਡਰਾਈਵਰ ਨੇ ਪੇਸ਼ੇ ਤੋਂ, ਔਰ ਤੁਹਾਨੂੰ ਪਤਾ ਹੀ ਹੈ ਕਿ ਆਟੋ ਡਰਾਈਵਰ ਦਾ ਖਰਚਾ ਕਿੰਨਾ ਕੁ ਮੁਸ਼ਕਿਲ ਦੇ ਨਾਲ ਚੱਲਦਾ ਹੈ। ਇਸ ਬੱਚੇ ਦੀ ਹੀਅਰਿੰਗ ਲਾਸ ਹੈ, ਯਾਨੀ ਕਿ ਇਹ ਬੱਚਾ ਸੁਣ ਨਹੀਂ ਸਕਦਾ, ਤੇ ਓਬਵੀਅਸਲੀ ਹੈ ਕਿ ਜੇ ਬੱਚਾ ਸੁਣ ਨਹੀਂ ਸਕਦਾ ਤੇ ਬੱਚਾ ਤਾਂ ਉਮਰ ਬੋਲ ਵੀ ਨਹੀਂ ਸਕੇਗਾ। ਸਭ ਤੋਂ ਪਹਿਲਾਂ ਮੈਂ ਗੱਲ ਕਰਾਂਗਾ ਇਹਨਾਂ ਦੇ ਮਾਤਾ ਜੀ ਨਾਲ, ਫਿਰ ਮੈਂ ਇਹਨਾਂ ਇਸ ਬੱਚੇ ਦੀ ਜੋ ਮੈਡੀਕਲਸ ਦੀ ਟਰਮਸ ਨੇ ਜਾਂ ਕੀ ਕੀ ਹੋਣਾ ਇਸ ਬੱਚੇ ਦੇ ਨਾਲ, ਉਹ ਮੈਂ ਤੁਹਾਡੇ ਨਾਲ ਸਾਂਝੀ ਕਰਾਂਗਾ। ਭੈਣ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਹਰਦੀਪ ਕੌਰ।
ਹਰਦੀਪ ਭੈਣ ਜੀ, ਬੱਚਾ ਦੋ ਸਾਲ ਦਾ ਨਾ?
ਹਾਂਜੀ।
ਕੀ ਆਖਰ ਇਸ ਨੂੰ ਸ਼ੁਰੂ ਤੋਂ ਕੀ ਪ੍ਰੋਬਲਮ ਹੋਈ ਤੇ ਤੁਹਾਨੂੰ ਕਿਸ ਤਰ੍ਹਾਂ ਪਤਾ ਚੱਲਿਆ ਕਿ ਇਹ ਨਹੀਂ ਸੁਣ ਸਕਦਾ, ਨਹੀਂ ਬੋਲ ਸਕਦਾ?
ਅਸੀਂ ਇਹ ਤੇ ਸ਼ੁਰੂ ਵੈਂਟੀਲੇਟਰ ਤੇ ਰਿਹਾ ਸਾਢੇ ਤਿੰਨ ਮਹੀਨੇ।
ਇਹ ਪ੍ਰੀ ਮੈਚੁਰ ਸੀਗਾ?
ਹਾਂਜੀ ਹਾਂਜੀ ਟਿਊਨਸ ਹੋਈ ਸੀ, ਇੱਕ ਦੀ ਡੈਥ ਹੋ ਗਈ ਸੀ ਚੌਦਾਂ ਦਿਨ ਬਾਅਦ, ਤੇ ਉਹਦੇ ਬਾਅਦ ਉਹਨਾਂ ਨੇ ਸਾਨੂੰ ਘਰ ਭੇਜ ਦਿੱਤਾ। ਟੈਸਟ ਵਗੈਰਾ ਜਦੋਂ ਹੋਏ ਸੀ ਉਹਨਾਂ ਨੇ ਕੁਝ ਐਸਾ ਸਾਨੂੰ ਦੱਸਿਆ ਨਹੀਂ। ਹੁਣ ਹੀ ਥੋੜ੍ਹੇ ਦਿਨ ਪਹਿਲਾਂ ਹੀ ਬਿਮਾਰ ਹੋਇਆ, ਅਸੀਂ ਸ਼ਾਲਾਮਾਰ ਗਏ ਹਾਂ। ਹੁਣ ਅਠਾਰਾਂ ਦਿਨ ਹੀ ਉੱਥੇ ਐਡਮਿਟ ਰਿਹਾ। ਉਹਦੇ ਬਾਅਦ ਉਹਨਾਂ ਨੇ ਬੋਲਿਆ ਕਿ ਸੀਟੀ ਸਕੈਨ ਤੇ ਐਮ I R ਕੀਤਾ ਉਹਨਾਂ ਨੇ ਬਖਸ਼ੀ ਨਗਰ।
ਓਕੇ।
ਉਸ ਰਿਪੋਰਟਾਂ 'ਚ ਆਇਆ ਨਾ ਇਹ ਸੁਣ ਸਕਦਾ, ਨਾ ਹੀ ਬੋਲ ਸਕਦਾ।
ਓਹੋ।
ਉਹਨਾਂ ਨੇ ਸਾਨੂੰ ਕਿਹਾ ਕਿ ਸਾਡੇ ਕੋਲ ਇੱਥੇ ਕੁਛ ਇਲਾਜ ਨਹੀਂ ਹੈ। ਉਹਨਾਂ ਨੇ ਸਾਨੂੰ ਰੈਫਰ ਕਰਤਾ ਪੀਜੀਆਈ।
ਪੀਜੀਆਈ ਚੰਡੀਗੜ੍ਹ।
ਚੰਡੀਗੜ੍ਹ। ਅਸੀਂ ਸੋਚਿਆ ਸੀ ਕਿ ਅਸੀਂ ਤੇ ਪ੍ਰਾਈਵੇਟ ਡਾਕਟਰਾਂ ਨੂੰ ਵੀ ਦੱਸਿਆ, ਜੰਮੂ 'ਚ ਆਂਫਲੇ ਡਾਕਟਰ ਬੈਠਦੇ ਨੇ ਸੁਨੀਲ ਡੋਗਰਾ, ਅਸੀਂ ਉਹਨਾਂ ਨੂੰ ਵੀ ਦੱਸਿਆ। ਉਹਨਾਂ ਨੇ ਵੀ ਸਾਨੂੰ ਰੈਫਰ ਵਾਸਤੇ ਬੋਲਿਆ ਕਿ ਤੁਸੀਂ ਪੀਜੀਆਈ ਚੰਡੀਗੜ੍ਹ ਚੱਲ ਜਾਓ। ਜਦੋਂ ਅਸੀਂ ਪੀਜੀਆਈ ਚੰਡੀਗੜ੍ਹ ਗਏ ਤੇ ਉਹਨਾਂ ਨੇ ਉੱਥੇ ਜਾ ਕੇ ਟੈਸਟ ਕੀਤੇ ਨੇ। ਉਹ ਬੋਲਦੇ ਨੇ ਕਿ ਇਹ ਬੱਚਾ ਨਾ ਸੁਣ ਸਕਦਾ ਹੈ, ਨਾ ਹੀ ਬੋਲ ਸਕਦਾ ਹੈ।
ਅੱਛਾ, ਉੱਥੇ ਦੁਬਾਰਾ ਟੈਸਟ?
ਉੱਥੇ ਦੁਬਾਰਾ ਉਹ ਜਿਹੜੇ ਜੰਮੂ ਵਾਲੇ ਟੈਸਟ ਸੀ, ਉਹਨਾਂ ਨੇ ਦੇਖੇ ਹਨ, ਲੇਕਿਨ ਉਹਨਾਂ ਨੇ ਉੱਥੇ ਦੁਬਾਰਾ ਟੈਸਟ ਕੀਤੇ।
ਠੀਕ।
ਫਿਰ ਉਹਨਾਂ ਨੇ ਕਿਹਾ ਕਿ ਇਹਦਾ ਲਾਸਟ ਆਪਰੇਸ਼ਨ ਹੀ ਹੋਏਗਾ। ਫਿਰ ਅਸੀਂ ਘਰ ਆ ਗਏ ਹਾਂ। ਵੀਰ ਇੰਦਰਜੀਤ ਔਰ ਮਨਕਮਲ ਵੀਰ ਔਰ ਉਹਨਾਂ ਨਾਲ ਗੱਲ ਕੀਤੀ, ਉਹਨਾਂ ਨੇ ਸਾਡਾ ਬੜਾ ਸਾਥ ਦਿੱਤਾ ਕਿ ਜਿੱਥੇ ਜਿੱਥੇ ਨਿਊਜ਼ ਵੀਡੀਓ ਵਗੈਰਾ ਗੁਰਦੁਆਰਿਆਂ 'ਚ ਪ੍ਰਬੰਧਕ ਕਮੇਟੀ ਤੋਂ ਐਪਲੀਕੇਸ਼ਨ ਲਿਖਾਈ, ਜਿੱਥੇ ਤੱਕ ਹੋਇਆ ਸੰਗਤ ਨੇ ਸਾਡੀ ਮਦਦ ਵੀ ਕੀਤੀ ਤੇ ਔਰ ਜਿਹੜੇ ਜਿਹੜੇ ਚੈਨਲਾਂ 'ਚ ਅਸੀਂ ਕੀਤਾ, ਚਲੋ ਜਿੰਨੀ ਹੋਈ ਮਿਹਰਬਾਨੀ ਉਹਨਾਂ ਦੀ ਵੀ। ਲੇਕਿਨ ਹੁਣ ਸਾਨੂੰ ਅੱਗੇ ਇਸ ਬੜੇ ਪੈਸਿਆਂ ਦੀ ਜ਼ਰੂਰਤ ਹੈ ਜਿਹਦੇ ਵਿੱਚ ਇਹਦਾ ਆਪਰੇਸ਼ਨ ਕਰਵਾਉਣਾ ਪਏਗਾ।
ਤੋ ਇਸ ਬੱਚੇ ਦਾ ਫਿਊਚਰ, ਸਾਧ ਸੰਗਤ ਜੀ, ਹੁਣ ਤੁਹਾਡੇ ਹੱਥਾਂ ਦੇ ਵਿੱਚ ਹੈ। ਮੈਂ ਥੋੜ੍ਹੀ ਜਿਹੀ ਮੈਡੀਕਲ ਦੀ ਇਸ ਦੀ ਅ, ਜਿਹੜੀ ਡਿਟੇਲ ਹੈ ਉਹ ਤੁਹਾਨੂੰ ਦੱਸ ਦਿੰਦਾ ਕਿ ਇਹ ਬੱਚਾ ਸਿਰਫ ਦੋ ਸਾਲ ਦਾ ਹੈ ਔਰ ਇਹ ਐਮ ਆਰ I the brain the report ਮੇਰੇ ਕੋਲ ਹੈ, ਜਿਸ ਦੇ ਵਿੱਚ ਇਹਦਾ ਸਾਫ਼ ਲਿਖਿਆ ਹੋਇਆ ਹੈ ਕਿ ਇਹ ਬੱਚਾ ਜਿਹੜਾ ਹੈ ਇਹ ਨਾ ਸੁਣ ਸਕਦਾ ਹੈ। ਓਬਵੀਅਸਲੀ ਜੇ ਸੁਣ ਨਹੀਂ ਸਕਦਾ ਤਾਂ ਬੋਲ ਵੀ ਨਹੀਂ ਸਕਦਾ। ਤੋ ਇਹ ਇੱਕ ਰਿਪੋਰਟ ਹੈ, ਮੈਂ ਕੋਸ਼ਿਸ਼ ਕਰਾਂਗਾ ਤੁਹਾਨੂੰ ਸਕਰੀਨ ਤੇ ਵੀ ਦਿਖਾਵਾਂਗਾ, ਜਿਸ ਦੇ ਵਿੱਚ ਰਾਈਟ ਔਰ ਲੈਫਟ ਜਿਹੜੇ ਕੰਨ ਨੇ, ਏਅਰਸ ਨੇ, ਏਅਰ ਨੇ, ਉਹਨਾਂ ਦੀ ਪੂਰੀ ਡਿਟੇਲ ਦਿੱਤੀ ਹੋਈ ਹੈ ਕਿ ਇਹ ਬਿਲਕੁਲ ਨਹੀਂ ਬਣ ਸਕਦਾ। ਔਰ ਇਹ ਆਥੈਂਟਿਕ ਰਿਪੋਰਟ ਹੈ ਡਾਕਟਰਸ ਦੀ, ਅ, ਇਸ ਨੂੰ A B R report ਕਹਿੰਦੇ ਨੇ। ਔਰ ਇਸ A B R report ਦੇ ਵਿੱਚ ਜਿਹੜੀ ਕਿ ਅੱਠ ਚੌਵੀ ਵੀਹ ਸੌ ਤੇਈ ਜਿਹੜਾ ਬੱਚੇ ਦਾ ਜਨਮ ਹੈ, ਔਰ ਇਹ ਸਤੰਬਰ ਬਾਰਾਂ ਵੀਹ ਸੌ ਪੱਚੀ ਨੂੰ ਤੁਸੀਂ ਇਹ ਟੈਸਟ ਕਰਵਾਇਆ ਲਾਸਟ, ਹੈ ਨਾ?
ਜੀ, ਟੈਸਟ ਹਾਂਜੀ।
ਇਹ ਬਾਰਾਂ ਤਰੀਕ ਨੂੰ ਪਿਛਲੀ, ਤੋ ਇੱਕ ਮਹੀਨਾ ਪਹਿਲੇ ਦੀ ਇਹ ਰਿਪੋਰਟ ਹੈ।
ਹਾਂਜੀ।
ਔਰ ਪੀਜੀਆਈ ਇਸ ਵੇਲੇ ਇਹ ਇਲਾਜ ਕਰਵਾ ਰਹੇ ਨੇ ਔਰ ਪੀਜੀਆਈ ਦੇ ਜਿਹੜੇ ਡਾਕਟਰ ਨੇ, ਡਾਕਟਰ ਰਾਕੇਸ਼ ਅ, ਕੁਮਾਰ ਵਰਮਾ, ਉਹਨਾਂ ਦਾ ਜੋ ਆਥੈਂਟੀਕੇਟਿਡ ਇੱਕ ਸਰਟੀਫਿਕੇਟ ਜਿਹਦੇ ਉੱਤੇ ਇਸ ਪੂਰੀ ਬਿਮਾਰੀ ਦਾ ਜਿਹੜਾ ਉਹ ਅ, ਨਾਮ ਜਿਹੜਾ ਹੈ ਉਹ ਲਿਖਿਆ ਹੋਇਆ ਹੈ, ਇਸ ਨੂੰ ਬਾਈਲੈਟਰਲ ਪ੍ਰੋਫਾਊਂਡ ਹੀਅਰਿੰਗ ਲਾਸ ਕਹਿੰਦੇ ਨੇ, ਯਾਨੀ ਕਿ ਅ, ਬੱਚਾ ਜਿਹੜਾ ਹੈ ਦੋਹਾਂ ਕੰਨਾਂ ਤੋਂ ਬਿਲਕੁਲ ਨਹੀਂ ਸੁਣ ਸਕਦਾ। ਔਰ ਇਹਦੇ ਲਈ ਜੋ ਇਹ ਡਾਕਟਰ ਸਾਹਿਬ ਨੇ, ਇਹਨਾਂ ਨੇ ਸਾਫ਼ ਲਿਖਿਆ ਹੋਇਆ ਕਿ F D A ਯਾਨੀ ਯੂ ਐਸ ਏ ਦੀ ਜਿਹੜੀ ਇੱਕ ਉਹ ਹੈਗੀ ਹੈ, ਉੱਥੋਂ ਦੀ ਜਿਹੜੀ ਅਪਰੂਵਡ ਇੱਕ ਡਿਵਾਈਸ ਹੈ, ਜਿਹੜੀ ਇਸ ਬੱਚੇ ਨੂੰ ਅਗਰ ਇੰਸਟਾਲ ਕਰ ਦਿੱਤੀ ਜਾਏ ਇਸ ਦੇ ਕੰਨਾਂ ਦੇ ਵਿੱਚ, ਤਾਂ ਇਹ ਬੱਚਾ ਆਪਣੀ ਜ਼ਿੰਦਗੀ ਆਮ ਬੱਚਿਆਂ ਦੀ ਤਰ੍ਹਾਂ ਜਿਹੜੀ ਹੈ ਉਹ ਗੁਜ਼ਾਰ ਸਕਦਾ ਹੈ। ਔਰ ਉਮੀਦ ਕਰਦੇ ਹਾਂ ਕਿ ਤੁਸੀਂ ਇਸ ਬੱਚੇ ਦਾ ਚਿਹਰਾ, ਮਾਸੂਮ ਚਿਹਰਾ ਵੀ ਦੇਖ ਰਹੇ ਹੋਵੋਗੇ। ਮੈਂ ਪਰਸਨਲੀ, ਕਿਉਂਕਿ ਮੇਰਾ ਵੀ ਬੇਟਾ ਦੋ ਹੀ ਸਾਲ ਦਾ ਹੈ ਔਰ ਮੈਂ ਇਸ ਦੁੱਖ ਨੂੰ ਸਮਝ ਸਕਦਾ ਹਾਂ। ਸਾਡੇ ਬੱਚੇ ਨੂੰ ਕਦੇ ਜ਼ੁਕਾਮ ਹੋ ਜਾਏ ਨਾ, ਤੇ ਅਸੀਂ ਅ, ਪੂਰਾ ਘਰ ਜਿਹੜਾ ਹੈ ਉਹ ਹਿਲਾ ਕੇ ਰੱਖ ਦਿੰਦੇ ਹਾਂ ਕਿ ਬੱਚਾ ਬਿਮਾਰ ਹੋ ਗਿਆ, ਬੱਚੇ ਦਾ ਨੱਕ ਚੜ੍ਹ ਗਿਆ।
ਔਰ ਬਿਲਕੁਲ ਉਸੀ ਉਮਰ ਦਾ ਇਹ ਬੇਟਾ ਵੀ ਹੈ ਵੰਸ਼ਦੀਪ ਸਿੰਘ। ਔਰ ਇਸ ਬੇਟੇ ਅ, ਦੀ ਹਾਲਤ ਮੈਂ ਦੇਖ ਰਿਹਾ ਔਰ ਇਹਦੇ ਮਾਤਾ ਜੀ ਦੀ ਵੀ ਹਾਲਤ ਮੈਂ ਦੇਖ ਰਿਹਾ, ਉਹ ਬਿਆਨ ਨਹੀਂ ਕੀਤੀ ਜਾ ਸਕਦੀ। ਤੋ ਤੁਹਾਨੂੰ ਦੱਸ ਦਈਏ ਕਿ ਪੰਜਾਹ ਹਜ਼ਾਰ ਰੁਪਇਆ ਇੱਕ ਕੋਈ ਫੀਸ ਹੈ ਔਰ ਟੋਟਲ ਖਰਚਾ ਜਿਹੜਾ ਇਹਨਾਂ ਦਾ ਆਏਗਾ ਤੇਰਾਂ ਹਜ਼- ਅ, ਤੇਰਾਂ ਲੱਖ ਪੰਜਾਹ ਹਜ਼ਾਰ ਰੁਪਇਆ ਟੋਟਲ ਖਰਚਾ ਹੈ, ਜਿਹਦੇ ਵਿੱਚ ਇਹਨਾਂ ਦੀ ਜਿਹੜੀ ਡਿਵਾਈਸ ਪੈਣੀ ਹੈ ਬੱਚੇ ਨੂੰ, ਉਸ ਡਿਵਾਈਸ ਦੀ ਕੀਮਤ ਹੈ ਪੰਜ ਲੱਖ ਪੈਂਹਠ ਹਜ਼ਾਰ ਅਪਰੋਕਸੀਮੇਟਲੀ। ਇਹ ਵੱਧ ਵੀ ਸਕਦੀ ਹੈ ਔਰ ਘਟ ਵੀ ਸਕਦੀ ਹੈ, ਪਰ ਜੋ ਓਵਰਆਲ ਖਰਚਾ ਹੈ ਤੇਰਾਂ ਲੱਖ ਪੰਜਾਹ ਹਜ਼ਾਰ ਰੁਪਈਆ ਭੈਣ ਜੀ ਨੂੰ ਚਾਹੀਦਾ। ਭੈਣ ਜੀ, ਇਸ ਵੇਲੇ ਤੱਕ ਤੁਹਾਡੇ ਕੋਲ ਕਿੰਨੇ ਕੁ ਪੈਸੇ ਹਨ ਤਾਂ ਕਿ ਸੰਗਤ ਨੂੰ ਪਤਾ ਚੱਲ ਸਕੇ ਕਿ ਤੁਹਾਨੂੰ ਕਿੰਨੀ ਮਾਇਆ ਦੀ ਲੋੜ ਹੈ?
ਸਾਡੇ ਕੋਲ ਹੋਇਆ ਸੀ ਟੋਟਲ ਛੇ ਲੱਖ ਰੁਪਇਆ।
ਜੀ।
ਠੀਕ ਹੈ, ਜਿਹਦੇ ਵਿੱਚੋਂ ਚਾਰ ਲੱਖ ਰੁਪਇਆ ਸਾਡੇ ਕੋਲ ਇਸ ਟਾਈਮ ਹੈ।
ਜੀ।
ਦੋ ਲੱਖ ਰੁਪਇਆ ਜਿਹਦੇ ਚ ਸਾਡਾ ਪੀਜੀਆਈ ਖਰਚ ਹੋ ਗਿਆ।
ਜੀ ਜੀ।
ਹਨ ਸਮਝੋ ਪੰਦਰਾਂ ਦਿਨ ਪੰਦਰਾਂ ਦਿਨ ਬਾਅਦ ਅਸੀਂ ਜਾਂਦੇ ਹਾਂ, ਦਵਾਈਆਂ ਵਗੈਰਾ, ਟੈਸਟ ਵਗੈਰਾ, ਹਰ ਇੱਕ ਚੀਜ਼ ਬਾਹਰੋਂ ਹੋਇਆ ਕਰਦੀ ਹੈ, ਜਿਹਦੇ ਕੋਲ ਟੋਟਲ ਸਾਡੇ ਕੋਲ ਇਸ ਟਾਈਮ ਚਾਰ ਲੱਖ ਰੁਪਇਆ।
ਤੋ ਸਾਧ ਸੰਗਤ ਜੀ, ਚਾਰ ਲੱਖ ਰੁਪਈਆ ਭੈਣ ਜੀ ਕਹਿ ਰਹੇ ਨੇ ਕਿ ਇਹਨਾਂ ਦੇ ਕੋਲ ਹਜੇ ਬਚਿਆ ਹੋਇਆ ਹੈ, ਕਿਉਂਕਿ ਉਹ ਵੀ ਆਪ ਜੀ ਵੱਲੋਂ ਹੀ ਦਸਵੰਧ ਦਿੱਤੀ ਗਈ ਸੀ ਔਰ ਹੁਣ ਇਹਨਾਂ ਨੂੰ ਕਰੀਬ ਸਾਢੇ ਨੌਂ ਲੱਖ ਰੁਪਏ ਦੀ ਜਿਹੜੀ ਅ, ਜ਼ਰੂਰਤ ਹੈ। ਔਰ ਅਗਰ ਉਹ ਸਾਢੇ ਨੌਂ ਲੱਖ ਰੁਪਈਆ ਆਪ ਸਮੂਹ ਸੰਗਤ ਮਿਲ ਕੇ, ਕੋਈ ਵੱਡੀ ਗੱਲ ਨਹੀਂ ਹੈ, ਅ, ਬੜੇ ਆਰਾਮ ਨਾਲ ਹੋ ਸਕਦਾ ਹੈ, ਜਾਂ ਕੋਈ ਵੀ ਐਸੀ ਆਰਗੇਨਾਈਜੇਸ਼ਨ, ਕੋਈ ਐਸੀ ਵੱਡੀ ਸੰਸਥਾ, ਬਹੁਤ ਸਾਰੀਆਂ ਵੱਡੀਆਂ ਵੱਡੀਆਂ ਸੰਸਥਾਵਾਂ ਨੇ, ਯੂਨਾਈਟਿਡ ਸਿੱਖਸ ਹੈ, ਖਾਲਸਾ ਏਡ ਹੈ, ਗਲੋਬਲ ਸਿੱਖਸ ਨੇ। ਮੈਂ ਉਮੀਦ ਕਰਦਾ ਹਾਂ ਕਿ ਮੈਂ ਵੀਡੀਓ ਵੀ ਉਹਨਾਂ ਨੂੰ ਟੈਗ ਕਰਾਂਗਾ ਔਰ ਉਮੀਦ ਕਰਦਾ ਹਾਂ ਕਿ ਉਹਨਾਂ ਦੇ ਵਿੱਚੋਂ ਹੀ ਸ਼ਾਇਦ ਕੋਈ ਨਿੱਤਰ ਕੇ ਸਾਹਮਣੇ ਆਏ ਔਰ ਇਹਨਾਂ ਦੀ ਜਿਹੜੀ help ਜਿਹੜੀ ਹੈ ਉਹ ਕਾਫੀ ਹੱਦ ਤੱਕ ਹੋਰ ਆਸਾਨ ਹੋ ਜਾਏਗੀ। ਔਰ ਅ, ਭੈਣ ਜੀ, ਅ, ਇੱਕ ਚੀਜ਼ ਅਗਰ ਤੁਸੀਂ ਅ, ਦੱਸ ਦਿਓ ਕਿ ਤੁਹਾਡਾ ਜਿਹੜਾ ਨੰਬਰ, ਕੋਈ ਗੂਗਲ ਪੇ ਨੰਬਰ ਹੈ ਜਾਂ ਅਕਾਊਂਟ ਨੰਬਰ ਹੈ, ਉਹ ਵੀ ਤੁਸੀਂ ਸਾਨੂੰ ਦੱਸ ਦਿਓ।
ਠੀਕ ਹੈ।
ਤੇ ਅਸੀਂ ਉਹ ਅਕਾਊਂਟ ਨੰਬਰ ਇਹਨਾਂ ਦਾ ਭੈਣ ਜੀ ਦਾ ਅਸੀਂ ਸਕਰੀਨ ਤੇ ਇੱਕ ਸਾਈਡ ਤੇ ਚਲਾ ਦਿਆਂਗੇ ਔਰ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਵੀ ਅਸੀਂ ਇਹਨਾਂ ਦਾ ਫੋਨ ਨੰਬਰ ਵੀ ਔਰ ਇਹਨਾਂ ਦਾ ਜਿਹੜਾ ਅਕਾਊਂਟ ਨੰਬਰ ਵੀ ਉਹ ਦੇ ਦਿਆਂਗੇ। ਔਰ ਉਮੀਦ ਕਰਦੇ ਹਾਂ ਕਿ ਇਸ ਛੋਟੇ ਜਿਹੇ ਬੱਚੇ ਦੀ ਅ, ਜਿਹੜੀ ਹੈ ਹੀਅਰਿੰਗ ਦੀ ਪ੍ਰੋਬਲਮ ਹੈ, ਜਿਹੜੀ ਸੁਣਨ ਦੀ ਪ੍ਰੋਬਲਮ ਹੈ, ਉਸ ਨੂੰ ਆਪ ਸਮੂਹ ਸੰਗਤ ਜਿਹੜੇ ਹੈ ਉਹ ਮਿਲ ਕੇ ਇਸ ਨੂੰ ਸੋਲਵ ਕਰੋਗੇ ਤਾਂ ਕਿ ਇਹ ਬੱਚਾ ਸਾਡੇ ਔਰ ਆਮ ਬੱਚਿਆਂ ਦੀ ਤਰ੍ਹਾਂ ਹੀ ਸਕੂਲ ਦੇ ਵਿੱਚ ਜਾ ਸਕੇ, ਪੜ੍ਹ ਸਕੇ ਔਰ ਅੱਛਾ ਇੱਕ ਕੌਮ ਦਾ ਜਿਹੜਾ ਹੈ ਇੱਕ ਅਫੀਸਰ ਬਣ ਕੇ ਸਾਹਮਣੇ ਆਏ, ਇੱਕ ਅੱਛਾ ਗੁਰਸਿੱਖ ਬੱਚਾ ਸਾਹਮ- ਬਣ ਕੇ ਸਾਹਮਣੇ ਆਏ। ਕਿਉਂਕਿ ਅਗਰ ਇਹ ਸੁਣ ਨਹੀਂ ਸਕਦਾ, ਬੋਲ ਨਹੀਂ ਸਕਦਾ, ਤੇ ਓਬਵੀਅਸਲੀ ਹੈ ਕਿ ਇਹ ਗੁਰਬਾਣੀ ਵੀ ਪੜ੍ਹ ਲਿਖ ਨਹੀਂ ਸਕੇਗਾ। ਤੁਹਾਨੂੰ ਸਿਰਫ ਇਹੀ ਵਾਸਤਾ ਦਿਆਂਗਾ ਕਿ ਕਮ ਸੇ ਕਮ ਇਹਨੂੰ ਗੁਰਬਾਣੀ ਪੜ੍ਹਨ ਜੋਗਾ, ਗੁਰਬਾਣੀ ਸੁਣਨ ਜੋਗਾ ਤੇ ਗੁਰਬਾਣੀ ਬੋਲਣ ਜੋਗਾ ਬਣਾ ਦਿਓ ਤਾਂ ਕਿ ਇਸ ਦੇ ਪਰਿਵਾਰ ਦੇ ਵਿੱਚ ਵੀ ਖੁਸ਼ੀਆਂ ਜਿਹੜੀਆਂ ਨੇ ਉਹ ਦੌੜ ਦੌੜ ਕੇ ਆਵਣ। ਸਾਰੇ ਡਿਸਕ੍ਰਿਪਸ਼ਨ ਦੇ ਵਿੱਚ ਵੀ ਤੁਹਾਨੂੰ ਇਹਨਾਂ ਦੇ ਅਕਾਊਂਟ ਨੰਬਰਸ ਵੀ ਦੇ ਦਿਆਂਗੇ। ਅ, ਭੈਣ ਜੀ, ਹੋਰ ਕਿਹੜੇ ਕਿਹੜੇ ਪਤਵੰਤੇ ਸੱਜਣ ਤੁਹਾਡੇ ਨਾਲ ਗਏ ਸੀ?
ਹਮ, ਕਿਤੇ ਪੀਜੀਆਈ।
ਜੀ ਜੀ।
ਵੀਰ ਜਗਪਾਲ ਗਏ ਸੀ।
ਜਗਪਾਲ ਸਿੰਘ ਜੀ ਡੀਜੀਪੀਸੀ ਦੇ ਜਿਹੜੇ ਮੈਂਬਰ।
ਹਾਂਜੀ ਹਾਂਜੀ, ਵੀਰ ਤਜਿੰਦਰ ਸਿੰਘ।
ਤਜਿੰਦਰ ਸਿੰਘ ਜੀ ਵੀ ਗਏ ਸੀ।
ਤੇ ਵੀਰ ਮਨਕਮਲ ਵੀਰ।
ਮਨਕਮਲ ਵੀਰ ਜੀ ਬੰਧੂ ਰੱਖ ਵਾਲੇ। ਤੁਸੀਂ ਇਹਨਾਂ ਤਿੰਨਾਂ ਵੀਰਾਂ ਦੇ ਨਾਲ ਵੀ ਸੰਪਰਕ ਕਰਕੇ ਇਹਨਾਂ ਦੇ ਪੂਰੇ ਕੇਸ ਦੀ ਡਿਟੇਲ ਵੀ ਲੈ ਸਕਦੇ ਹੋ। ਵੈਸੇ ਉਮੀਦ ਕਰਦਾ ਕਿ ਬੱਚਾ ਸਾਹਮਣੇ ਹੈ, ਅਸੀਂ ਵੀ ਦੇਖ ਲਿਆ ਹੈ, ਇਹ ਇਹਨਾਂ ਦੇ ਘਰ ਦੇ ਵੀ ਹਾਲਾਤ ਅਸੀਂ ਦੇਖ ਲਏ ਨੇ। ਅ, ਵੀਰ ਜੀ ਜਿਹੜੇ ਨੇ ਉਹ ਆਟੋ ਰਿਕਸ਼ਾ ਚਲਾਉਂਦੇ ਨੇ ਔਰ ਉਮੀਦ ਕਰਦੇ ਹਾਂ ਕਿ ਤੁਸੀਂ ਰੱਜ ਕੇ ਆਪਣੀ ਦਸਵੰਤ ਰਾਹੀਂ ਇਹਨਾਂ ਦੀ ਜਿਹੜੀ ਹੈ ਉਹ help ਕਰੋਗੇ ਔਰ ਆਸ ਹੈ ਕਿ ਇਹ ਬੱਚਾ ਜਦੋਂ ਵੱਡਾ ਹੋਏਗਾ ਤਾਂ ਕਮ ਸੇ ਕਮ ਇਹਨੂੰ ਇਹ ਨਾ ਲੱਗੇ ਕਿ ਇਸ ਦੁਨੀਆ ਤੋਂ ਅਲੱਗ ਬੱਚਾ ਹੈ। ਦੇਖਦੇ ਰਹੋ ਆਪਸੀ ਸਾਂਝ ਟੀਵੀ, ਇਸ ਤਰ੍ਹਾਂ ਦੀਆਂ ਹੋਰ ਵੀ ਸ਼ਖਸੀਅਤਾਂ, ਹੋਰ ਵੀ ਖਬਰਾਂ ਤੁਹਾਡੇ ਤੱਕ ਲੈ ਕੇ ਆਵਾਂਗੇ। ਤਦ ਤੱਕ ਦੇ ਲਈ ਦਿਓ ਜੀ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।